ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦਿਆਂ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ 2 ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ, ਸਾਡੇ ਲਈ ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪ੍ਰਿਟ ਹੈ ਜਿਹੜਾ, ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ।
ਲੁਧਿਆਣੇ ਦੇ ਜੀ?
ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ, ਲੁਧਿਆਣੇ ਦੇ ਆ।
ਜੀ।
ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ ਜਾ ਕੇ, ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਵਿੱਚ ਇਹ ਹੈ ਉਸ ਜਗ੍ਹਾ ਤੇ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਹਾਂ, ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ।
ਬਲੀ
ਹਜੇ ਪੁੱਛਗਿੱਛ ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ 15 ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਆ ਵੀ ਇੱਕ ਗਰੀਬ ਦੇ ਬੱਚੇ ਲਈ ਵੀ, ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ। ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ। ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਹਾਂ। ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ, ਉਸ ਬੱਚੇ ਨੂੰ ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ ਹੈ, ਉਹਦਾ ਅਸੀਂ ਆਪਦਾ ਜਿਹੜਾ ਹੈਗਾ, ਜਿਹੜੀ ਉਹਦੀ 10th ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਤੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਂ-ਬਾਪ ਦੀ ਮਨਜ਼ੂਰੀ ਲੈ ਕੇ, ਜੇ ਮਾਂ-ਬਾਪ ਚਾਹਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹਣਗੇ, ਅਸੀਂ ਆਪਦੇ ਜਿੱਥੋਂ ਮਰਜ਼ੀ ਰਿਸੋਰਸਿਸ ਕਰਕੇ, ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਿਸ ਦੇ ਨਾਲ ਅਸੀਂ ਉਸ ਗੱਲ ਨੂੰ, ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ। ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ ਹੈ, ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ। ਦੂਜੀ ਗੱਲ ਇਹ, ਜਦੋਂ ਚੰਗਾ ਕੰਮ ਕਰਦੇ ਆ, ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ। ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ, ਉਹਦੇ ਵਿੱਚ ਕਈ ਵਾਰੀ ਥੋੜ੍ਹਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ, ਪਰ ਸਾਡੇ ਲਈ ਮੇਰਾ ਇਹ ਹਮੇਸ਼ਾ ਮੰਨਣਾ ਹੈ, ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ, ਹਰ ਮਾੜਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ, ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ, ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ। ਮੇਰੇ ਆਉਣ ਦਾ ਇੱਥੇ ਕਾਰਨ ਵੀ ਇਹ ਹੈ ਕਿ ਸਾਡੀ ਟੀਮ ਨੇ ਇਸ ਗੱਲ ਨੂੰ ਲਾਗੂ ਕਰਕੇ ਦਿਖਾਇਆ। ਇਹਨਾਂ ਨੂੰ ਮੈਂ ਇਸ ਗੱਲ ਲਈ ਸਪੈਸ਼ਲੀ ਇਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗਾ। ਇਹਨੂੰ ਹਾਈਐਸਟ ਲੈਵਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਗਿਆ। ਤੇ ਇਹਦੇ ਵਿੱਚ ਇਹਨਾਂ ਨੂੰ ਦੂਜੀ ਗੱਲ ਇਹ, ਜਿੰਨੇ ਰਿਵਾਰਡ, ਜਿੰਨੇ ਤਗਮੇ ਤੇ ਜਿੰਨੇ ਮੈਡਲ ਮਿਲਦੇ ਹੁੰਦੇ ਆ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਬਸ ਹੈ। ਇਹਦਾ ਮਤਲਬ ਹੁੰਦਾ ਹੋਰ ਜ਼ਿੰਮੇਵਾਰੀ ਅੱਗੇ ਨਾਲੋਂ ਵੀ। ਜੇ ਅੱਗੇ ਤੁਸੀਂ ਲੋਕ ਐਕਸਪੈਕਟ ਕਰਦੇ ਵੀ ਪੁਲਿਸ ਤਾਂ ਸੌਂਦੀ ਹੋਈ ਨਹੀਂ, ਰਾਤ ਨੂੰ ਵੀ ਜਾਗੇ, ਦਿਨ ਨੂੰ ਵੀ ਜਾਗੇ, ਜੇ ਤੁਸੀਂ ਅੱਗੇ 12 ਘੰਟੇ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜਦੋਂ ਰਿਵਾਰਡ ਮੈਡਲ ਮਿਲ ਜਾਂਦੇ ਆ, ਸਰਫਰਾਜ਼, ਤੁਹਾਡੀ ਟੀਮ ਲਈ ਅੱਗੇ ਲਈ ਹੋਰ ਵੀ ਚੈਲੰਜ ਹੈ। ਇਹਦਾ ਮਤਲਬ ਅੱਗੇ ਤੋਂ ਵੱਧ ਮਿਹਨਤ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਜਿਵੇਂ ਸਿਟੀ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਕ੍ਰਾਈਮ ਨੂੰ ਕੰਟਰੋਲ ਕਰਦੇ ਰਹੇ ਆ, ਇਹਨਾਂ ਦੀ ਬਹੁਤ ਹੀ ਅੱਛੀ ਟੀਮ ਹੈ। ਸਪੈਸ਼ਲੀ ਦੇਖੋ, ਨਾਮ ਮੈਂ ਇੰਸਪੈਕਟਰ ਬਲਜੀਤ ਦਾ ਲੈ ਲਿਆ, ਐਸਐਚਓ ਤੁਹਾਡੇ ਅੱਗੇ ਲਖਵਿੰਦਰ, ਹਾਂ, ਲਖਵਿੰਦਰ ਦਾ ਨਾਮ ਲੈ ਲਿਆ, ਪਰ ਉਹਦੇ ਵਿੱਚੋਂ ਉਹ ਮੁਲਾਜ਼ਮਾਂ ਦੇ ਨਾਂ ਰਹਿ ਜਾਂਦੇ ਹੁੰਦੇ ਆ ਜਿਹੜੇ ਛੋਟੇ ਮੁਲਾਜ਼ਮ, ਜਿਹੜੇ ਨਾਲ ਤੱਕ ਜਾਂਦੇ ਆ, ਜਿਹੜੇ ਰਾਤ ਤੱਕ ਜਾਗਦੇ ਆ, ਜਿਹਨੇ ਗੱਡੀ ਡਰਾਈਵ ਕੀਤੀ, ਵਹੀਕਲ ਡਰਾਈਵ ਕੀਤਾ, ਜਦੋਂ ਅਫਸਰ ਦੇ ਵਿੱਚ ਬੈਠਾ ਸੌਂ ਰਿਹਾ ਹੁੰਦਾ। ਤੇ ਇਹ ਕ੍ਰੈਡਿਟ ਵਾਲੀ ਗੱਲ ਇਹ ਹੈ, ਛੋਟਾ ਬੱਚਾ ਜਿਹਨੂੰ ਕਿ ਇਹ ਪੁਲਿਸ, ਪੰਜਾਬ ਪੁਲਿਸ ਉਹ ਹੈ ਜਿਹਦਾ ਬਹਾਦਰੀ 'ਚ ਸਾਰੇ ਹਿੰਦੁਸਤਾਨ ਦੇ ਵਿੱਚ ਨਾਂ ਹੈ। ਤੇ ਇਹ ਪੁਲਿਸ ਕੱਲੀ ਇਹ ਨਹੀਂ ਵੀ ਅਮੀਰਾਂ ਦੇ ਬੱਚੇ ਗੁਆਚੇ ਹੋਣ ਤੇ ਉਹਦੇ ਲਈ ਉਹ ਕਰਦੀ ਹੈ, ਝੁੱਗੀ ਵਾਲੇ ਬੱਚੇ ਲਈ ਵੀ ਉਨੀ ਇੰਪੋਰਟੈਂਟ ਹੈ। ਸਾਡੀ ਆਸਥਾ ਹਸਪੀਟਲ ਹੈ ਜਿਹੜਾ, ਉਹ ਸੁਰੱਖਿਆ ਹਸਪੀਟਲ ਹੈ ਲੁਧਿਆਣੇ, ਉਹਦੇ ਕੋਲੇ ਕੋਈ ਵੀ ਡਿਗਰੀ ਨਹੀਂ ਸੀ। ਐਡਾ ਵੱਡਾ ਬੋਰਡ ਲਾ ਕੇ ਸਾਡੇ ਲਈ ਇਹ ਵੀ ਦੇਖੋ ਬੜੀ ਹੈਰਾਨਗੀ ਵਾਲੀ ਗੱਲ ਹੈ, ਉਹਦੇ ਉੱਤੇ ਆ ਕੇ ਉਹ ਤੁਹਾਡੀ ਫੋਟੋ ਮੈਂ ਸ਼ੇਅਰ ਕਰੂੰਗਾ। ਉੱਥੇ ਮੱਧਿਆ ਪ੍ਰਦੇਸ਼ ਦੇ ਵਿੱਚ ਤਾਂਤਰਿਕ ਵਾਲਾ ਸੈਟਅਪ ਦੇਖਿਆ ਤੇ ਉੱਥੋਂ ਜਦੋਂ ਲੈ ਕੇ ਆਂਦਾ ਤੇ ਬੱਚੇ ਦਾ ਜਦੋਂ ਮੁੰਡਨ ਹੋਇਆ ਹੋਇਆ ਸੀ, ਮੈਂ ਨਹੀਂ ਇਹ ਕਹਿੰਦਾ ਵੀ ਬੱਚੇ ਨੂੰ ਕੁਝ ਕਰਨਾ ਜਾਂ ਨਹੀਂ ਕਰਨਾ, ਬੱਚਾ ਅਸੀਂ ਲੁਧਿਆਣੇ ਇਸ ਹਸਪੀਟਲ ਤੋਂ ਕੀਤਾ।
ਜਿਸ ਤਰ੍ਹਾਂ
ਇੱਕ ਛੋਟਾ ਬੱਚਾ ਮਾਂ ਦੀ ਗੋਦ ਦੇ ਵਿੱਚੋਂ, 2 ਸਾਲ ਦੇ ਬੱਚੇ ਨੂੰ ਤਾਂ ਕੀ ਉਹ ਸਮਝ ਹੀ ਕੀ ਹੁੰਦੀ ਹੈ, ਮਾਂ ਦੀ ਗੋਦ ਦੇ ਵਿੱਚੋਂ ਚਲਿਆ ਗਿਆ ਤੇ ਸਾਡੀ ਕਾਮਯਾਬੀ ਹੈ ਮਾਂ ਦੀ ਗੋਦ 'ਚ ਵਾਪਸ ਲਿਆ ਕੇ।
ਇਹਨਾਂ ਨੇ ਜਿਹੜਾ ਇਨੀਸ਼ੀਅਲ ਜਿਹੜਾ ਇਹ ਪਤਾ ਲੱਗਿਆ ਵੀ ਇਹਨਾਂ ਨੂੰ ਬੱਚਾ ਚੱਕਣ ਦਾ 2 ਲੱਖ ਰੁਪਇਆ ਮਿਲਣਾ ਸੀ, ਜਿਹੜੇ ਮੋਟਰਸਾਈਕਲ ਤੇ ਲੈ ਕੇ ਗਏ ਸੀ, 2 ਲੱਖ ਮਿਲਣਾ ਸੀ। ਹੁਣ 2 ਲੱਖ ਦੇ ਵਿੱਚ ਅੱਗੇ ਉਹ ਡਾਕਟਰ ਕੋਲੇ ਗਿਆ ਤੇ ਇਹਨਾਂ ਦਾ ਮੱਧਿਆ ਪ੍ਰਦੇਸ਼ ਨੂੰ ਕਿਉਂ ਭੱਜ ਜਾਣਾ ਡਾਕਟਰ ਕੋਲੇ, ਜਦੋਂ ਇਹ ਕਰਕੇ ਵੀ ਮੱਧਿਆ ਪ੍ਰਦੇਸ਼ ਦੇ ਵਿੱਚ ਜਾਣਾ, ਬੱਚਾ ਇੱਥੇ ਸੀ, ਬੱਚੇ ਨੇ ਉੱਥੇ ਜਾਣਾ ਸੀ ਜਾਂ ਬੱਚੇ ਨੂੰ ਅੱਗੇ ਕਿਵੇਂ ਜਾਣਾ ਸੀ, ਮਤਲਬ ਇਹ ਹਜੇ ਬਹੁਤ ਸਾਰੇ ਇਹਦੇ ਚ ਜਿਹੜੇ ਮਿਸਿੰਗ ਲਿੰਕਸ ਹੈ, ਉਹ ਸਾਡੀ ਤਫਤੀਸ਼ ਦਾ ਪਾਰਟ ਕਰ ਲਿਆ। ਫਿਰ ਕਾਰ ਆਈ, ਮੋਟਰਸਾਈਕਲ ਤੋਂ ਬੱਚਾ ਸ਼ਿਫਟ ਕਰਕੇ ਕਾਰ ਦੇ ਵਿੱਚ ਚਲਿਆ ਜਾਂਦਾ, ਕਾਰ ਰਿਕਵਰ ਹੋ ਗਈ, ਮੋਟਰਸਾਈਕਲ ਰਿਕਵਰ ਹੋ ਗਿਆ। ਜਿਹੜਾ ਕੋਹੇਨੂਰ ਆ, ਉਹ ਆਸ਼ਾ ਵਰਕਰ ਦਾ ਬੇਟਾ, ਜਿਹੜਾ ਉਸ ਟਾਈਮ ਕਿਸੇ ਡਿਪਾਰਟਮੈਂਟ ਦੇ ਇੱਕ ਗਲਤੀ ਨੂੰ ਸਾਰੇ ਡਿਪਾਰਟਮੈਂਟ ਦੇ ਉੱਤੇ ਸਿੱਟੇ ਪਾਉਣੇ, ਉਹ ਵੀ ਅੱਛੀ ਗੱਲ ਨਹੀਂ। ਤੇ ਮੈਂ ਇਸ ਕਰਕੇ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ, ਇੱਕ ਇੰਡੀਵਿਜੂਅਲ ਦੀ ਗਲਤੀ ਨੂੰ ਡਿਪਾਰਟਮੈਂਟ ਨਾਲ ਲਾ ਲਿਆ, ਉਹਦਾ ਹਸਪੀਟਲ ਸੀਲ ਕਰਨੀ ਸਿਵਲ ਸਰਜਨ ਰਾਹੀਂ ਅਸੀਂ ਇੱਥੋਂ ਲਿਖਾਂਗੇ ਵੀ ਉਹਨਾਂ ਨੂੰ, ਸੋ that ਕਿ ਉਹਦੀ ਕਾਰਵਾਈ ਹੋਵੇ। ਇਹੋ ਜਿਹਾ ਜਿਹੜਾ ਧੰਦਾ ਕਰ ਰਿਹਾ, ਝੋਲਾ ਛਾਪ ਉਹਨੂੰ ਕਹਿ ਸਕਦੇ ਹਾਂ।
ਸਰ, ਬੱਚਾ ਕਿੱਥੇ ਰਿਕਵਰ?